ਸਤਿ ਸ਼੍ਰੀ ਅਕਾਲ ਜੀ, ਮੈਂ Stylish andaaz ਤੋਂ। ਅੱਜ ਜਿਹੜਾ ਆਪਾਂ ਸੂਟ ਲੈ ਕੇ ਆਏ ਹੈਗੇ, ਇਹ ਮਸ਼ੀਨ ਵਰਕ ਦੇ ਵਿੱਚ ਹੈ। ਜਿਹੜਾ ਆਪਣੇ ਕੋਲ ਇਹ ਸਟੱਫ ਹੈਗਾ ਗਾ ਸਾਟਨ ਔਰਗੈਂਜ਼ਾ, ਆਪਣੇ ਕੋਲ ਇਹ ਸਟੱਫ ਆਊਗਾ। ਇਹ ਪੂਰੀ ਸ਼ਰਟ ਦੇ ਵਿੱਚ ਹੈਗਾ ਜਿਹੜਾ ਜਾਲ ਪਾਇਆ ਹੋਇਆ ਆਪਾਂ ਨੇ। ਇਸ ਤਰ੍ਹਾਂ ਦੇ ਨਾਲ ਆ ਜਾਏਗਾ। ਪੇਸਟਲ ਜਿਹਾ ਸ਼ੇਡ ਆਏਗਾ ਆਪਣੇ ਕੋਲੇ ਸੂਟ ਦਾ। ਜਿਹੜਾ ਆਪਾਂ ਇਹਦੇ ਵਿੱਚ ਯੂਜ਼ ਕੀਤਾ ਹੋਇਆ ਹੈਗਾ, ਇਹਦੇ ਵਿੱਚ ਰੇਸ਼ਮ ਯੂਜ਼ ਕੀਤਾ ਹੋਇਆ। ਜਿਹੜੀ ਆਪਾਂ ਨੇ ਅੰਦਰ ਵਾਲੀ ਲਾਈਨ ਹੈ ਬਾਦਲੀ ਨਾਲ ਯੂਜ਼ ਕੀਤੀ ਹੋਈ ਹੈ ਤੇ ਬਾਹਰ ਵਾਲੀ ਸਾਈਡ ਹੈ ਜਿਹੜਾ ਉਹ ਆਊਗਾ ਆਪਣੇ ਕੋਲੇ ਤਿੱਲਾ ਮਿਕਸ ਜਿਹੜਾ ਆਪਾਂ ਨੇ ਕੀਤਾ ਹੋਇਆ, ਵਰਕ ਕੀਤਾ ਹੋਇਆ। ਦੇਖਣ ਦੇ ਵਿੱਚ ਜਿਹੜੀ ਲੁੱਕ ਆ ਰਹੀ ਹੈ ਸੂਟ ਦੀ, ਬਿਲਕੁਲ ਇਸ ਤਰ੍ਹਾਂ ਲੱਗਦਾ ਜਿਵੇਂ ਆਪਾਂ ਨੇ ਹੈਂਡ ਦੇ ਵਿੱਚ ਕੀਤਾ ਹੋਇਆ। ਫਿਨਿਸ਼ਿੰਗ ਹੈ ਜਿਹੜੀ ਤੁਸੀਂ ਉਹ ਨੇੜ ਤੋਂ ਸੂਟ ਦੀ ਚੈੱਕ ਕਰ ਸਕਦੇ ਹੋਗੇ। ਤੁਸੀਂ ਆਪਣੇ ਫੰਕਸ਼ਨ ਲਈ, ਮੈਰਿਜ ਲਈ ਬਣਾਉਣਾ ਸੂਟ, ਤਾਂ ਤੁਸੀਂ ਇਸ ਤਰ੍ਹਾਂ ਦੇ ਸੂਟ ਵੀ ਹੈ ਜਿਹੜੇ ਬਣਾ ਸਕਦੇ ਹੋਗੇ। ਇਹ ਆਪਣੇ ਕੋਲੇ ਫੁੱਲ ਘੇਰੇ ਦੇ ਉੱਪਰ ਆ ਗਿਆ ਸੀਗਾ ਜਿਹੜਾ ਵਰਕ ਸੀਗਾ। ਜਿਹੜੀਆਂ ਇਹਦੀਆਂ ਸਲੀਵਸ ਆ ਉਹ ਥੋੜੇ ਹਲਕੇ ਦੇ ਵਿੱਚ ਰਹਿਣਗੀਆਂ, ਕਿਉਂਕਿ ਸ਼ਰਟ ਹੈ ਜਿਹੜੀ ਕਾਫੀ ਹੈਵੀ ਹੋ ਗਈ, ਤਾਂ ਸਲੀਵਸ ਦੇ ਉੱਪਰ ਹੈ ਜਿਹੜੀ ਇਹ ਛੋਟੀ ਬੂਟੀ ਆ ਜੂਗੀ। ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਭੇਜ ਕੇ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਇਹ ਆਪਣੇ ਕੋਲੇ ਹੈ ਜਿਹੜਾ ਮਸ਼ੀਨ ਵਰਕ ਦੇ ਵਿੱਚ ਸੂਟ ਰੈਡੀ ਹੋਇਆ ਸੀਗਾ। ਜਿਹੜੇ ਪੈਨਲਸ ਹੈ ਉਹ ਸਿੰਗਲ ਟਾਂਕੇ ਦੇ ਵਿੱਚ ਆਉਣਗੇ ਤੇ ਪਲੱਸ ਹੈ ਜਿਹੜਾ ਆਪਣੇ ਕੋਲੇ ਸ਼ੇਡਿੰਗ ਦਾ ਕੰਮ ਹੈ ਜਿਹੜਾ ਹੋਇਆ ਹੋਇਆ। ਬਹੁਤ ਹੀ ਸੋਹਣਾ ਜਿਹੜਾ ਆਪਣੇ ਕੋਲੇ ਸੂਟ ਹੈ ਉਹ ਬਣ ਕੇ ਇਹ ਰੈਡੀ ਹੋਇਆਗਾ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਜਿਹੜਾ ਸੂਟ ਰੈਡੀ ਕਰਵਾ ਸਕਦੇ ਹੋਗੇ। ਤਾਂ ਜਿਹੜਾ ਸੂਟ ਦਾ ਕੰਮ ਹੈ ਉਹ ਫਿਨਿਸ਼ਿੰਗ ਦੇ ਉੱਪਰ ਹੀ ਹੁੰਦਾ ਹੈਗਾ ਪੂਰਾ। ਜਿਹੜਾ ਆਪਣੇ ਕੋਲੇ ਨੈਕਸਟ ਆ ਜਾਊਗਾ, ਜਿਹੜਾ ਆਪਣੇ ਕੋਲੇ ਇਹਦਾ ਦੁਪੱਟਾ ਹੋਊਗਾ ਉਹ ਇਸ ਤਰ੍ਹਾਂ ਆਪਾਂ ਨੇ ਰੈਡੀ ਕੀਤਾ ਹੋਇਆ ਇਹਦੇ ਨਾਲ ਦੁਪੱਟਾ। ਇਹ ਵਾਲਾ ਸੂਟ ਹੈ ਜਿਹੜਾ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋਗੇ। ਸਲੀਵਸ ਆਉਣੀਆਂ ਉਹ ਕਾਫੀ ਹੈਵੀ ਦੇ ਵਿੱਚ ਬਣੀਆਂ ਹੋਈਆਂ ਹੈਗੀਆਂ। ਇਹ ਆਪਣੇ ਕੋਲੇ ਸਲੀਵਸ ਦੇ ਉੱਪਰ ਕੰਮ ਆ ਜਾਊਗਾ। ਜਿਹੜਾ ਨੀਚੇ ਬਾਰਡਰ ਹੈ ਇਹ ਸੇਮ ਕਲਰ ਦੇ ਨਾਲ ਆਪਾਂ ਨੇ ਕੀਤਾ ਹੋਇਆ, ਉੱਪਰ ਹੈ ਜੋ ਸ਼ੇਡਿੰਗ ਵਾਲੇ ਫਲਾਵਰ ਆ ਜਾਣਗੇ। ਐਸੇ ਤਰ੍ਹਾਂ ਆਪਣੇ ਕੋਲੇ ਸਲੀਵਸ ਰੈਡੀ ਹੋਈਆਂ ਸੀਗੀਆਂ। ਜੋ ਆਪਣੇ ਕੋਲੇ ਨੈਕਸਟ ਸੂਟ ਆਊਗਾ ਉਹ ਹੈਂਡ ਵਰਕ ਦੇ ਵਿੱਚ ਆਪਣੇ ਕੋਲ ਰੈਡੀ ਹੋਇਆ। ਜਿਹੜਾ ਇਹ ਸਟੱਫ ਹੈਗਾ ਗਾ ਬਹੁਤ ਹੀ ਸੌਫਟ ਸਟੱਫ ਆਊਗਾ ਇਸ ਤਰ੍ਹਾਂ ਦੇ ਨਾਲ।
ਇਹ ਆਪਾਂ ਨੇ ਗੋਲਡਨ ਅਤੇ ਕਾਪਰ ਕਲਰ ਦਾ ਦਬਕਾ ਲਗਾ ਕੇ ਇਸ ਤਰ੍ਹਾਂ ਪੈਨਲਸ ਰੈਡੀ ਕੀਤੇ ਆ ਤੇ ਵਿੱਚ ਹੈ ਜਿਹੜੀ ਪੂਰੀ ਬੂਟੀ ਦਾ ਕੰਮ ਆ ਜਾਊਗਾ। ਇਸ ਤਰ੍ਹਾਂ ਬਰੀਕ ਜਿਹੀ ਨੈਕ ਲਾਈਨ ਆ ਜਾਊਗੀ ਆਪਣੇ ਕੋਲ। ਨੀਚੇ ਘੇਰੇ ਦੇ ਉੱਪਰ ਵੀ ਐਸੇ ਤਰ੍ਹਾਂ ਕੰਮ ਆ ਜਾਊਗਾ ਅਤੇ ਜਿਹੜੀ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੋਈ ਹੈਗੀ ਇਸ ਤਰ੍ਹਾਂ, ਇਹ ਡਬਲ ਫਿਨਿਸ਼ਿੰਗ ਆਊਗੀ। ਗੋਲਡਨ ਅਤੇ ਜਿਹੜੀ ਹੈ ਗਾਜਰੀ ਕਲਰ ਦੀ ਡਬਲ ਫਿਨਿਸ਼ਿੰਗ ਆ ਜਾਊਗੀ ਇਸ ਤਰ੍ਹਾਂ ਚੌਕਸ ਦੇ ਉੱਪਰ। ਇਹ ਆਪਾਂ ਨੇ ਸਲੀਵਸ ਦੇ ਉੱਪਰ ਕੰਮ ਦਿੱਤਾ ਹੋਇਆ ਹੈਗਾ। ਸਲੀਵਸ ਦੇ ਉੱਪਰ ਵੀ ਬਹੁਤ ਸੋਹਣਾ ਕੰਮ ਹੈ ਜਿਹੜਾ ਆਪਾਂ ਨੇ ਕੀਤਾ ਹੋਇਆ, ਪੈਚ ਲਗਾ ਕੇ ਕੱਟ ਵਰਕ ਕੀਤਾ ਹੋਇਆ। ਡਿਫਰੈਂਟ ਡਿਫਰੈਂਟ ਹੈ ਜਿਹੜੀ ਆਪਾਂ ਨੇ ਇਹਦੇ ਵਿੱਚ ਲਾਈਨਸ ਜਿਹੜੀਆਂ ਹੈਗੀਆਂ ਐਡ ਕੀਤੀਆਂ ਹੋਈਆਂ ਹੈਗੀਆਂ। ਇਹ ਤੁਸੀਂ ਕਿਸੇ ਵੀ ਕਲਰਸ ਦੇ ਉੱਪਰ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਤਾਂ ਇਸੇ ਤਰ੍ਹਾਂ ਇਹਦੀ ਬੈਕ ਹੈ ਜਿਹੜੀ, ਉਹ ਵੀ ਬਹੁਤ ਸੋਹਣੀ ਰੈਡੀ ਹੋਈ ਹੈ। ਸ਼ਰਟ ਦੇ ਵਿੱਚ ਹੈ ਜਿਹੜੇ ਡਾਟਸ ਆ ਜਾਣਗੇ ਅਤੇ ਇਹ ਹੈ ਜਿਹੜਾ ਬੈਕ ਸਾਈਡ ਦਾ, ਇਹ ਸ਼ਰਟ ਦੀ ਬੈਕ ਸਾਈਡ ਆ ਜੂਗੀ। ਬੈਕ ਤੇ ਆਪਾਂ ਨੇ ਸ਼ਰਟ ਦੇ ਡਾਟਸ ਦਿੱਤੇ ਹੋਏ ਆ ਅਤੇ ਪਲੱਸ ਜਿਹੜਾ ਹੈਗਾ ਘੇਰੇ ਦੇ ਉੱਪਰ ਇੱਕ ਲਾਈਨ ਹੈ ਜਿਹੜੀ ਆਪਾਂ ਨੇ ਉਹ ਦਿੱਤੀ ਹੋਈ ਹੈਗੀ ਇਸ ਤਰ੍ਹਾਂ ਦੇ ਨਾਲ। ਕੋਲੇ ਬਾਟਮ ਹੈ, ਐਸੇ ਤਰ੍ਹਾਂ ਆਪਾਂ ਨੇ ਗਾਜਰੀ ਕਲਰ ਦੀ ਜਿਹੜੀ ਪਾਈਪਿੰਗ ਦੇ ਕੇ ਇਸ ਤਰ੍ਹਾਂ ਹੈ ਜਿਹੜਾ ਆਪਾਂ ਨੇ ਇਹ ਕੰਮ ਹੈ ਬਾਟਮ ਦੇ ਉੱਪਰ ਬਰੀਕ ਜਿਹੀ ਲਾਈਨ ਦਿੱਤੀ ਹੋਈ ਹੈ। ਗੋਲਡਨ ਪਲੱਸ ਜਿਹੜਾ ਆਪਣੇ ਕੋਲੇ ਕਾਪਰ ਕਲਰ ਦਾ ਦਬਕਾ ਲਗਾ ਕੇ ਇਸ ਨੂੰ ਆਪਾਂ ਹੋਰ ਸੋਹਣੀ ਜਿਹੀ ਫਿਨਿਸ਼ਿੰਗ ਦਿੱਤੀ ਹੋਈ ਹੈ। ਜਿਹੜਾ ਇਹਦਾ ਦੁਪੱਟਾ ਹੈਗਾ, ਉਹ ਵੀ ਬਹੁਤ ਸੋਹਣਾ ਰੈਡੀ ਹੋਇਆ ਹੈਗਾ। ਜੋ ਆਪਾਂ ਨੇ ਪੈਚ ਦੇ ਵਿੱਚ ਕਲਰ ਪਾਏ ਸੀਗੇ, ਉਹੀ ਸੇਮ ਆਪਾਂ ਨੇ ਦੁਪੱਟੇ ਦੇ ਵਿੱਚ ਐਡ ਕੀਤੇ ਆ ਕਲਰ ਤੇ ਪਲੱਸ ਜਿਹੜੀ ਇਹਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਦੁਪੱਟੇ ਦੇ ਉੱਪਰ, ਗੋਲਡਨ ਅਤੇ ਗਾਜਰੀ ਕਲਰ ਦੀ ਡਬਲ ਹੈ ਜਿਹੜੀ ਇਹਦੇ ਉੱਪਰ ਫਿਨਿਸ਼ਿੰਗ ਆ ਜਾਊਗੀ ਦੁਪੱਟੇ ਦੇ ਉੱਪਰ। ਇਸ ਤਰ੍ਹਾਂ ਆਪਾਂ ਨੇ ਲਾਈਨਸ ਪਾ ਕੇ ਦੁਪੱਟਾ ਹੈ ਜਿਹੜਾ ਰੈਡੀ ਕੀਤਾ ਹੋਇਆ ਹੈ। ਤੁਸੀਂ ਇਸ ਡਿਜ਼ਾਈਨ ਨੂੰ ਕਿਸੇ ਵੀ ਕਲਰ ਦੇ ਵਿੱਚ ਜਿਹੜਾ ਰੈਡੀ ਹੈ ਉਹ ਕਰਵਾ ਸਕਦੇ ਹੋਗੇ। ਬਹੁਤ ਸੋਹਣਾ ਸਲੀਵਸ ਦੇ ਉੱਪਰ ਕੰਮ ਕੀਤਾ ਹੈ, ਬੈਕ ਦੇ ਉੱਪਰ ਆ ਜਾਊਗਾ। ਇਹ ਹੈ ਜਿਹੜਾ ਫਰੰਟ ਦੇ ਉੱਪਰ ਹੈ ਜਿਹੜਾ ਕੰਮ ਆ ਜਾਊਗਾ। ਜਿਹੜੀ ਆਪਾਂ ਨੇ ਬੂਟੀ ਹੈ, ਇਸ ਦੇ ਵਿੱਚ ਵੀ ਜਿਹੜਾ ਸਟੋਨ ਐਡ ਕੀਤਾ ਹੋਇਆ ਹੈਗਾ, ਉਹਦੇ 'ਚ ਵੀ ਬਹੁਤ ਜ਼ਿਆਦਾ ਸ਼ਾਈਨਿੰਗ ਹੈ। ਗਾਜਰੀ ਕਲਰ ਦਾ ਆਪਾਂ ਨੇ ਸਟੋਨ ਐਡ ਕੀਤਾ ਸੀ ਇਹਦੇ ਵਿੱਚ। ਇਹ ਆਪਾਂ ਨੇ ਬਹੁਤ ਸੋਹਣਾ ਇਹਦੇ ਵਿੱਚ ਕੱਟ ਵਰਕ ਵੀ ਐਡ ਕੀਤਾ ਹੋਇਆ ਹੈਗਾ ਇਸ ਤਰ੍ਹਾਂ ਦੇ ਨਾਲ। ਇਹ ਆਪਾਂ ਜਿਹੜਾ ਡਿਜ਼ਾਈਨ ਅਗਰ ਘੇਰੇ ਦੇ ਉੱਪਰ ਐਡ ਕਰਵਾਉਣਾ, ਇਸ ਤਰ੍ਹਾਂ ਘੇਰੇ ਦੇ ਉੱਪਰ ਵੀ ਹੋ ਜਾਊਗਾ। ਇਹ ਹੈ ਜਿਹੜਾ ਆਪਣੇ ਕੋਲੇ ਸੂਟ ਹੈ, ਬਿਲਕੁਲ ਡਿਫਰੈਂਟ ਸਟਾਈਲ ਦੇ ਵਿੱਚ ਬਣ ਕੇ ਜਿਹੜਾ ਰੈਡੀ ਹੋਇਆ ਸੀਗਾ। ਤਾਂ ਪਲੀਜ਼ ਤੁਸੀਂ ਮੈਸੇਜ ਕਰਕੇ ਵੀ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਸ ਹੈ ਜਿਹੜੇ ਕਿਵੇਂ ਦੇ ਲੱਗਦੇ ਹੈਗੇ। ਮੇਰਾ ਇੰਸਟਾਗ੍ਰਾਮ ਪੇਜ ਅੰਦਾਜ਼ ਕ੍ਰੀਏਸ਼ਨਸ twenty twenty two, please ਉਹਨੂੰ ਵੀ ਜ਼ਰੂਰ ਫੋਲੋ ਕਰਿਓ ਤੇ ਮੈਸੇਜ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਸ ਆ ਜਿਹੜੇ ਕਿਵੇਂ ਦੇ ਲੱਗਦੇ ਆ। ਮਿਲਦੇ ਆ ਹੋਰ ਨਵੇਂ ਸੂਟਸ ਦੇ ਨਾਲ। Thank you.